ਦੋਸਤੋ, ਲਸਣ ਨੂੰ ਆਯੁਰਵੇਦ ਦੇ ਵਿੱਚ ਅੰਮ੍ਰਿਤ ਕਿਹਾ ਗਿਆ ਹੈ। ਲਸਣ ਖਾਣ ਦੇ ਬਹੁਤ ਫਾਇਦੇ ਨੇ। ਇਹ ਤੁਹਾਡਾ ਕਫ ਕੋਲਡ ਖਤਮ ਕਰਦਾ ਹੈ, ਤੁਹਾਡੇ ਸਰੀਰ ਦੇ ਵਿੱਚ ਵਧੀ ਹੋਈ ਚਰਬੀ ਨੂੰ ਖਤਮ ਕਰਦਾ ਹੈ, ਕੋਲੇਸਟ੍ਰੋਲ ਨੂੰ ਨਾਰਮਲ ਕਰਦਾ ਹੈ, ਤੁਹਾਡੇ ਮੋਟਾਪੇ ਨੂੰ ਇਹ ਨਾਰਮਲ ਕਰ ਦਿੰਦਾ ਹੈ, ਤੁਹਾਡੇ ਦਿਲ ਨੂੰ ਤੰਦਰੁਸਤ ਰੱਖਦਾ ਹੈ, ਤੁਹਾਡੀਆਂ ਕਿਡਨੀਆਂ ਨੂੰ ਤੰਦਰੁਸਤ ਰੱਖਦਾ ਹੈ। ਹੁਣ ਗੱਲ ਆਉਂਦੀ ਹੈ ਵੀ ਲਸਣ ਨੂੰ ਕਿਸ ਤਰ੍ਹਾਂ ਖਾਣਾ ਚਾਹੀਦਾ ਹੈ। ਆਯੁਰਵੇਦ ਦੇ ਅਨੁਸਾਰ ਲਸਣ ਨੂੰ ਸਵੇਰੇ ਉੱਠਦੇ ਸਾਰ ਹੀ ਇੱਕ ਜਾਂ ਦੋ ਕਲੀਆਂ ਲੈ ਕੇ ਕੱਚੀਆਂ ਚਬਾ ਕੇ ਖਾਣਾ ਚਾਹੀਦਾ ਹੈ। ਇਹਨੂੰ ਚੱਬ ਕੇ, ਚਿੱਥ ਕੇ ਇਹਨੂੰ ਖਾਓ ਤਾਂ ਬਹੁਤ ਇਹਦਾ ਜ਼ਬਰਦਸਤ ਰਿਜ਼ਲਟ ਮਿਲਦਾ ਹੈ। ਤੁਸੀਂ ਇੱਕ ਮਹੀਨਾ ਹੀ ਲਗਾਤਾਰ ਤੁਸੀਂ ਇਸ ਦਾ ਇਸਤੇਮਾਲ ਕਰੋਗੇ ਤਾਂ ਤੁਹਾਡੇ ਸਰੀਰ ਦੇ ਵਿੱਚ ਇੱਕ ਨਵੀਂ ਫੁਰਤੀ ਪੈਦਾ ਹੋ ਜਾਏਗੀ, ਇੱਕ ਨਵੀਂ ਜਾਨ ਪੈਦਾ ਹੋ ਜਾਏਗੀ। ਤੁਹਾਨੂੰ ਲੱਗਣ ਲੱਗ ਜਾਏਗਾ ਵੀ ਹਾਂ, ਸਾਡੇ ਸਰੀਰ ਦੇ ਵਿੱਚ ਕੁਝ ਬਦਲਾਵ ਆਇਆ ਹੈ। ਤੁਸੀਂ ਕੱਚੇ ਲਸਣ ਦਾ ਪ੍ਰਯੋਗ ਰੋਜ਼ਾਨਾ ਕਰੋ, ਤੰਦਰੁਸਤ ਰਹੋ, ਸਵਸਥ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।